ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ RPD24, ਮੈਂ ਹਾਂ ਪ੍ਰਭਾ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ ਵਿਚਾਰ ਵਟਾਂਦਰਾ। ਇਸ ਪ੍ਰੋਗਰਾਮ ਵਿੱਚ ਅਸੀਂ ਭਖਦੇ ਮੁੱਦਿਆਂ ਤੇ ਗੱਲਬਾਤ ਕਰੀਦੀ ਆ, ਵਿਚਾਰ ਵਟਾਂਦਰਾ ਕਰੀਦਾ ਆ ਤੇ ਉਸੇ ਖਬਰਾਂ ਨੂੰ ਲੈ ਕੇ ਅਸੀਂ ਵਿਚਾਰ ਵਟਾਂਦਰਾ ਕਰਦੇ ਹਾਂ ਜਿਹੜੀਆਂ ਖਬਰਾਂ ਚਰਚਿਤ ਹੁੰਦੀਆਂ ਹਨ। ਤੇ ਇਹਨਾਂ ਖਬਰਾਂ ਤੇ ਵਿਚਾਰ ਵਟਾਂਦਰਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰੌਸ਼ਨ ਖੈੜਾ ਜੀ। ਸਤਿ ਸ਼੍ਰੀ ਅਕਾਲ ਸਰ, ਬਹੁਤ ਬਹੁਤ ਸਵਾਗਤ ਹੈ।
ਰਾਜੀ ਰਹੋ ਬੇਟਾ, ਰਾਜੀ ਰਹੋ।
ਕੀ ਹਾਲ ਚਾਲ ਹੈ?
ਹਾਂ ਵਧੀਆ, ਰਾਜੀ ਰਹੋ।
ਪੰਜਾਬ 'ਚ ਵੈਸੇ ਤਾਂ ਬਹੁਤ ਸਾਰੇ ਭਖਦੇ ਮੁੱਦੇ ਆ, ਪਰ ਅੱਜ ਦੀ ਜਿਹੜੀ ਖਬਰ ਆ, ਪਹਿਲੀ ਖਬਰ ਆ ਜਿੱਥੇ ਅਸੀਂ ਵਿਚਾਰ ਵਟਾਂਦਰਾ ਕਰਾਂਗੇ, ਉਹ ਹੈ ਬੀਤੇ ਦਿਨੀ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਵੱਲੋਂ ਤਰਨਤਾਰਨ ਜਿਮਨੀ ਚੋਣ ਮੁਹਿੰਮ ਦੌਰਾਨ ਆਪਣੀ ਹੀ ਪਾਰਟੀ ਦੇ ਸੀਨੀਅਰ ਨੇਤਾ ਅਤੇ ਕੇਂਦਰੀ ਗ੍ਰਹਿ ਮੰਤਰੀ ਸਵਰਗੀ ਬੂਟਾ ਸਿੰਘ ਦੀ ਮਤਲਬ ਉਸਤਤ ਵਿੱਚ ਕੁਝ ਇੱਦਾਂ ਦੀ ਜਾਤੀ ਸੂਚਕ ਸ਼ਬਦਾਵਲੀ ਵਰਤ ਕੇ ਤੋਈ ਤੋਈ ਕਰਵਾ ਦਿੱਤੀ ਤੇ ਉਸ ਤੋਂ ਬਾਅਦ ਬੇਸ਼ੱਕ ਸਰਦਾਰ ਬੂਟਾ ਸਿੰਘ ਨੂੰ ਪਿਤਾ ਸਮਾਨ ਕਹਿੰਦਿਆਂ ਵੜਿੰਗ ਨੇ ਮਾਫੀ ਵੀ ਮੰਗ ਲਈ, ਪਰ ਰਾਜਾ ਵੜਿੰਗ ਦੀ ਇਸ ਮੂਰਖਤਾਈ ਨਾਲ ਕਾਂਗਰਸ ਪਾਰਟੀ ਨੂੰ ਕੀ ਨੁਕਸਾਨ ਹੋ ਸਕਦਾ ਹੈ ਤੇ ਤਰਨਤਾਰਨ ਦੀਆਂ ਚੋਣਾਂ ਵਿੱਚ ਇਸ ਦਾ ਕੀ ਪ੍ਰਭਾਵ ਪੈ ਸਕਦਾ ਹੈ, ਕੀ ਕਹਿਣਾ ਚਾਹੋਗੇ?
ਹੁਣ ਬੇਟਾ ਗੱਲ ਹੈਗੀ ਆ ਕਿ ਇਹਦਾ ਬਰਨਿੰਗ ਟੌਪਿਕ ਇਹੀ ਸੀਗਾ ਅੱਜ ਦਾ, ਜਿਹੜਾ ਤੁਸੀਂ ਗੱਲ ਕੀਤੀ ਆ ਵੀ ਰਾਜਾ ਵੜਿੰਗ ਜੋ ਮਤਲਬ ਮੈਂਬਰ ਪਾਰਲੀਮੈਂਟ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਵੀ ਆ।
ਹੂੰ ਜੀ।
ਗੱਲ ਕਈ ਵਾਰੀ ਜਦੋਂ ਗੱਲ ਕਰਦੇ ਨਾ ਤੇ ਮੈਨੂੰ ਨਾ ਤਰਸ ਆਉਂਦਾ ਤੇ ਗੁੱਸਾ ਨਹੀਂ ਆਉਂਦਾ।
ਹੂੰ
ਤਰਸ ਇਸ ਕਰਕੇ ਆਉਂਦਾ ਕਿ ਤੈਨੂੰ ਜਿਹੜੀ ਅਹੁਦਾ ਮਿਲਿਆ ਜਾਂ ਤੈਨੂੰ ਜ਼ਿੰਮੇਵਾਰੀ ਮਿਲੀ ਆ, ਉਹਦੇ ਹਾਣ ਦਾ ਕਦੋਂ ਹੋਣਾ, ਹਨਾ?
ਜੀ।
ਪਿਛਲੇ ਦਿਨ ਹੀ ਇਸੇ ਤਰਨਤਾਰਨ ਜਿਮਨੀ ਚੋਣ ਦੇ ਵਿੱਚ ਦੋਨੋਂ ਐਪੀਸੋਡ ਵਰਤੇ ਗਏ।
ਬਿਲਕੁਲ।
ਪਹਿਲਾਂ ਨੇ ਕਿਹਾ ਸੀਗਾ ਕਿ ਅਸੀਂ ਹਿੰਦੁਸਤਾਨ ਬਣਾਵਾਂਗੇ, ਖਾਲਿਸਤਾਨ ਨਹੀਂ ਬਣਾਵਾਂਗੇ।
ਹੂੰ
ਉਹਨੂੰ ਇਹ ਪੁੱਛਣ ਵਾਲਾ ਵੀ ਤਰਨਤਾਰਨ ਖਾਲਿਸਤਾਨ ਆ?
ਹੂੰ
ਤੁਸੀਂ ਮਤਲਬ ਖਾਲਿਸਤਾਨ ਹਿੰਦੁਸਤਾਨ ਦੀ ਨਵੀਂ ਗੱਲ ਕਰਕੇ ਜਿਹੜੇ ਪੰਜਾਬ ਦੇ ਮੁੱਦਿਆਂ ਨੂੰ ਛੱਡ ਕੇ, ਜਿਹੜੇ ਪੰਜਾਬ ਦੇ ਮੁੱਦੇ ਆ, ਤੁਸੀਂ ਉਹ ਇਸ਼ੂ ਲੈ ਕੇ ਤੁਰ ਪਏ ਆ, ਤੁਸੀਂ ਕਿਹੜੇ ਲੋਕਾਂ ਨੂੰ ਮੂਰਖ ਬਣਾ ਰਹੇ ਆ?
ਹੂੰ ਇੱਕ ਅਲੱਗ ਹੀ ਹੋਰ ਮੁੱਦਿਆਂ ਵੱਲ। ਹੂੰ
ਔਰ ਮੈਂ ਦੇਖਿਆ ਸੀਗਾ ਕਿ ਜਦੋਂ ਨਾ ਇਹ ਹੁਣ ਦੂਜਾ ਵੀ ਇਹਨੇ ਮਤਲਬ ਇਹ ਦਿੱਤਾ ਗੱਲ, ਬੇਸ਼ੱਕ ਉਹਨੇ ਮਤਲਬ ਜਿਹੜੀ ਉਸਤਤ ਸ਼ਬਦ ਕਿਹਾ ਨਾ, ਉਸਤਤ ਇਨਵਰਟਡ ਕੌਮੇ 'ਚ ਹੈਗਾ ਤੇ ਭਾਵੇਂ ਉਹਨੇ ਉਸਤਤ ਕਰਨ ਦੀ ਗੱਲ ਕੀਤੀ ਹੈਗੀ ਆ, ਲੇਕਿਨ ਉਸਤਤ ਕਰਨ ਦੀ ਜਿਹੜੀ ਬੋਲੀ ਤੇ ਸ਼ੈਲੀ ਆ, ਉਹ ਮਤਲਬ ਮੈਨੂੰ ਤਰਸ ਆਉਂਦਾ ਸੀ ਉੱਤੇ ਬਹੁਤ ਜ਼ਿਆਦਾ ਵੀ ਇਹ ਕੀ ਕਹਿੰਦੇ ਹੈਗੇ ਆ।
ਹੂੰ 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 ਹੂੰ
ਔਰ ਦੇਖੋ ਸਰਦਾਰ ਬੂਟਾ ਸਿੰਘ ਜਿਨ੍ਹਾਂ ਨੂੰ ਅਸੀਂ ਮਤਲਬ ਆਪਣੇ ਜੀਵਨ 'ਚ ਦੇਖਿਆ, ਹੰਢਾਇਆ ਵਾ, ਸਰਦਾਰ ਬੂਟਾ ਸਿੰਘ ਬੜੀ ਵੱਡੀ ਹਸਤੀ ਸੀ, ਠੀਕ ਹੈ ਜੀ।
ਹੂੰ ਹੂੰ ਜੀ।
ਉਹ 8 ਵਾਰ ਮੈਂਬਰ ਪਾਰਲੀਮੈਂਟ ਬਣੇ, ਇਹਦਾ ਮਤਲਬ 8 5 40, 40 ਸਾਲ ਉਹ ਪਾਰਲੀਮੈਂਟ 'ਚ ਰਹੇ, ਠੀਕ ਆ।
ਹੂੰ ਸੇਵਾ ਕਰਦੇ ਰਹੇ, ਬਿਲਕੁਲ।
ਉਸ ਤੋਂ ਬਿਨਾਂ ਉਹ ਰੇਲਵੇ ਮੰਤਰੀ ਵੀ ਰਹੇ, ਉਹ ਗ੍ਰਹਿ ਮੰਤਰੀ ਵੀ ਰਹੇ, ਔਰ ਉਹ ਆਦਮੀ ਹੈਗੇ ਆ ਜਿਨ੍ਹਾਂ ਨੇ ਮਤਲਬ ਜੋ ਕਾਂਗਰਸ ਵੀ ਛੱਡੀ ਸੀ ਨਾ, ਰਾਜਸਥਾਨ ਜਾ ਕੇ ਵੀ ਮੈਂਬਰ ਪਾਰਲੀਮੈਂਟ ਬਣ ਗਿਆ ਸੀ।
ਹੂੰ ਬਿਲਕੁਲ। ਹੂੰ
ਕਿਉਂਕਿ ਜਦੋਂ ਰੇਲਵੇ ਉਹਨਾਂ ਕੋਲ ਵਿਭਾਗ ਸੀਗਾ ਤੇ ਉਸ ਇਲਾਕੇ ਦੇ ਵਿੱਚ ਪਾਣੀ ਹੈ ਨਹੀਂ ਸੀ, ਉਹਨਾਂ ਨੇ ਇੱਕ ਰੇਲ ਗੱਡੀ ਲਾਤੀ ਜਿਹੜੀ ਪਾਣੀ ਲੱਗ ਜਾਂਦੀ ਸੀ ਲੋਕਾਂ ਲਈ, ਤੇ ਉੱਥੋਂ ਦੇ ਲੋਕ ਉਹਨੂੰ ਰੱਬ ਮੰਨ ਕੇ ਪੂਜਦੇ ਸੀ।
ਹੂੰ ਹੂੰ ਤੇ ਕੀ ਲੱਗਦਾ ਹੈ ਕਿ ਰਾਜਾ ਵੜਿੰਗ ਵੱਲੋਂ ਇਹੋ ਜਿਹੀਆਂ ਟਿੱਪਣੀਆਂ ਕਰਨੀਆਂ ਸਿਆਸੀ ਅਹੰਕਾਰ ਹੋ ਸਕਦਾ ਹੈ? ਕਿਸ ਤਰ੍ਹਾਂ ਦੇਖਦੇ ਹੋ ਇਸ?
ਸਿਆਸੀ ਹੰਕਾਰ ਨਹੀਂਗਾ ਇਹਨੂੰ, ਮੈਂ ਕਹਿੰਦਾ ਕਿ ਮੂਰਖਤਾ ਹੈਗੀ ਹੈ।
ਹੂੰ
ਹੰਕਾਰ ਵੀ ਮੂਰਖਤਾ ਜਨਮ ਲੈਂਦਾ, ਠੀਕ ਹੈ ਨਾ।
ਬਿਲਕੁਲ।
ਜਿਹੜੀ ਮੂਰਖ ਹਉਮੈ ਹੈਗੀ ਆ, ਮਤਲਬ ਬਹੁਤ ਕੰਗਾਲੀ ਇੰਨੀ ਆ ਕਿ ਮੈਨੂੰ ਤਰਸ ਆਉਂਦਾ।
ਹੂੰ
ਅੱਛਾ, ਮੈਨੂੰ ਇਹ ਵੀ ਲੱਗਦਾ ਕਿ ਜਿਹੜੇ ਸਿਆਸੀ ਲੋਕ ਜਿਹੜੇ ਗੱਲ ਕਰਦੇ ਨੇ, ਇਹਦੇ ਪਿੱਛੇ ਕੀ ਆ, ਇਹਦਾ ਸੂਤਰਧਾਰ ਕੌਣ ਆ?
ਹੂੰ
ਜਦੋਂ ਵੀ ਇਹਨੇ ਬਿਆਨ ਦਿੱਤਾ ਹੈਗਾ ਜਾਂ ਪਹਿਲਾ ਬਿਆਨ ਦਿੱਤਾ ਇਸ ਇਲੈਕਸ਼ਨ ਦੇ ਜਾਂ ਇਹ ਬਿਆਨ ਦਿੱਤਾ ਹੈਗਾ, ਇਸ ਬਿਆਨ ਦੇ ਵਿੱਚ ਨਾ ਉਹਨੇ ਜਦੋਂ ਕਹਿਤਾ, ਬਿਆਨ ਕੀਤਾ, ਇੱਕ ਬੂਟਾ ਸਿੰਘ ਸੀ ਜੋ ਪੱਠੇ ਵੱਢਦਾ ਸੀ, ਜੋ ਆਹ ਕਰਦਾ ਸੀ, ਰੰਗ ਉਹਦਾ ਬਲੈਕ ਸੀ, ਕਾਲਾ ਸੀ, ਉੱਥੇ ਕਾਂਗਰਸ ਨੂੰ ਗ੍ਰਹਿ ਮੰਤਰੀ ਬਣਾਤਾ। ਉਹ ਤੈਨੂੰ ਮੂਰਖਾ ਇਹ ਨਹੀਂ ਪਤਾ ਵੀ ਉਹ ਗ੍ਰਹਿ ਮੰਤਰੀ ਤੋਂ ਪਹਿਲਾਂ ਵੀ ਬਹੁਤ ਕੁਝ ਸੀ। ਬਸ ਸਰਦਾਰ ਬੂਟਾ ਸਿੰਘ ਮਤਲਬ ਇੱਕ ਯੂਨੀਕ ਪਰਸਨੈਲਿਟੀ ਸੀ। ਉਹ ਇਸ ਕਰਕੇ ਨਹੀਂ ਸੀ ਕਿ ਉਹ ਪੱਠੇ ਵੱਢ ਸੀ ਜਾਂ ਉਹ ਦਲਿਤ ਸੀ, ਉਹ ਇਸ ਕਰਕੇ ਨਹੀਂ ਸੀ ਕਿਉਂਕਿ ਬੂਟਾ ਸਿੰਘ ਪ੍ਰਤਿਭਾਸ਼ਾਲੀ ਸੀ, ਉਹ ਸਿਆਸਤ ਦਾ ਹਾਣੀ ਸੀ। ਤੁਸੀਂ ਇਹ ਤਾਂ ਗੱਲ ਕਹਿ ਸਕਦੇ ਆ ਵੀ ਮੈਂ ਇੱਕ ਨਲਾਇਕ ਆਦਮੀ ਸੀ, ਆਪਣੇ ਨੂੰ ਤੁਸੀਂ ਕਹੋ ਮੈਂ ਇੱਕ ਨਲਾਇਕ ਆਦਮੀ ਸੀ, ਮੈਨੂੰ ਇਸ ਕਾਂਗਰਸ ਵਿੱਚ ਆਉਣ ਤੋਂ ਬਾਅਦ ਮੈਂ ਐਮਐਲਏ ਬਣਿਆ, ਮੈਂ ਮੰਤਰੀ ਬਣਿਆ, ਅੱਜ ਪ੍ਰਧਾਨ ਬਣਿਆ ਔਰ ਮੈਂ ਯੂਥ ਵਿੱਚ ਮੈਨੂੰ ਰਾਸ਼ਟਰੀ ਪੱਧਰ ਦਾ ਪ੍ਰਧਾਨ ਬਣਾਇਆ ਗਿਆ।
ਏਦਾਂ ਕਹਿ ਸਕਦੇ।
ਜੇ ਕਾਂਗਰਸ ਮਤਲਬ ਇੱਕ ਆਮ ਬੰਦੇ ਨੂੰ ਜਿਹਦਾ ਪਿਛੋਕੜ ਰਾਜਨੀਤਿਕ ਨਹੀਂਗਾ, ਮੇਰਾ ਨਾ ਫਾਦਰ ਨਾ ਬਾਬਾ ਕਿਸੇ ਨਹੀਂ ਸੀ, ਮੈਂ ਰਾਜਨੀਤੀ ਇਕੱਲਾ ਪ੍ਰਵੇਸ਼ ਕੀਤਾ ਤੇ ਕਾਂਗਰਸ ਨੇ ਮੈਨੂੰ ਉਹ ਜਗ੍ਹਾ ਦਿੱਤੀ ਜਿਹਦੇ ਮੈਂ ਕਾਬਲ ਸੀ।
ਨਹੀਂ ਸੀ,
ਤੇ ਕਾਂਗਰਸ ਹਰ ਯੋਗਤਾ ਦਾ ਮੁੱਲ ਪਾਉਂਦੀ। ਇਹ ਤਾਂ ਗੱਲ ਕਹਿ ਤੂੰ, ਇਹ ਤਾਂ ਗੱਲ ਕਹਿ ਕਿ ਜੇ ਸਾਡੇ ਕਾਂਗਰਸ ਦੇ ਵਿੱਚ ਇੱਕ ਆਮ ਆਦਮੀ, ਖਾਸ ਕਰਕੇ ਦੇਖੋ ਜਿਹੜੀ ਨਾ ਇਹ ਲੋਕੀ ਕਹਿੰਦੇ ਹੁੰਦੇ ਆ ਵੀ ਜਿਹੜੇ ਦਲਿਤ ਸਮਾਜ ਦੇ ਲੋਕ ਹਨ ਉਹਨਾਂ ਦੀਆਂ ਅੱਖਾਂ ਵੀ ਬੰਦ ਹੋ ਤੇ ਉਹ ਵੋਟ ਕਾਂਗਰਸ ਨੂੰ ਪਾਉਂਦੇ ਆ।
ਬਿਲਕੁਲ
ਕਾਰਨ ਕੀ ਆ ਕਿ ਕਾਂਗਰਸ ਨੇ ਹੀ ਦੇਸ਼ ਆਜ਼ਾਦ ਕਰਵਾਇਆ। ਕਾਂਗਰਸ ਦਾ ਸੰਵਿਧਾਨ ਆ, ਸੰਵਿਧਾਨ ਦੇ ਵਿੱਚ ਜਿਹੜੇ ਦਲਿਤ ਸਮਾਜ ਲਈ ਵੱਖਰੀ ਰਿਜ਼ਰਵੇਸ਼ਨ ਸੀ, ਉਹਨਾਂ ਨੂੰ ਉੱਪਰ ਚੱਕਣ ਲਈ ਬਹੁਤ ਕੰਮ ਕੀਤਾ ਔਰ ਉਹਨਾਂ ਨੇ ਕਾਂਗਰਸ ਨੇ ਬਹੁਤ ਕੰਮ ਕੀਤਾ ਦਲਿਤ ਲਈ। ਅਤੇ ਦਲਿਤ ਵਰਗ ਉੱਥੇ ਸੀਗਾ ਖੜਾ।
ਪਰ ਇਹਦਾ ਕਾਂਗਰਸ ਏਦਾਂ ਨਾਜਾਇਜ਼ ਫਾਇਦਾ ਨਹੀਂ ਚੱਕ ਸਕਦੀ, ਏਦਾਂ ਦੀ ਸ਼ਬਦਾਵਲੀ ਨਹੀਂ ਵਰਤ ਸਕਦੀ।
ਨਹੀਂ, ਮੈਂ ਇਹੀ ਗੱਲ ਕਰਦਾ ਨਾ ਜੇ ਬੇਟਾ ਉਹਨੇ ਇਹ ਗੱਲ ਕਹੀ ਹੈਗੀ ਆ ਨਾ, ਰਾਜਾ ਵੜਿੰਗ ਨੇ ਕਹੀ, ਮੈਂ ਤਾਂ ਉਹਦੇ ਸੂਤਰ ਦਾ ਗੱਲ ਕੀ ਪਿੱਛੇ ਕੀ ਆ, ਉਹਦੇ ਪਿੱਛੇ ਇਹ ਲੱਗਦਾ ਮੈਨੂੰ ਕਿ ਜਦੋਂ ਵੀ ਇਹਨੇ ਬਿਆਨ ਦਿੱਤੇ ਹੈਗੇ ਆ ਉਦੋਂ ਸੱਤਾਧਾਰੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ ਉਹਨਾਂ ਨੇ ਜਸ਼ਨ ਮਨਾਏ ਆ।
ਬਿਲਕੁਲ, ਜਦੋਂ ਅਸੀਂ ਦੇਖਦੇ ਹਾਂ ਕਿ ਕਾਂਗਰਸ 'ਚ ਉੱਦਾਂ ਅਸੀਂ ਬਹੁਤ ਸੁਣਿਆ ਹੋਇਆ ਕਿ ਧੜੇਬੰਦੀ ਆਪਸ 'ਚ ਹੀ ਇਹਨਾਂ ਦੀ ਧੜੇਬੰਦੀ ਰਹਿੰਦੀ ਹੈ ਤੇ ਇਸ ਚੀਜ਼ ਦਾ ਵਿਰੋਧੀ ਪਾਰਟੀਆਂ ਜਿਹੜਾ ਸੱਤਾਧਾਰੀ ਪਾਰਟੀ ਉਹ ਇਹਨਾਂ ਚੀਜ਼ਾਂ ਦਾ ਫਾਇਦਾ ਚੁੱਕਦੇ ਆ। ਕੀ ਕਹਿਣਾ ਚਾਹੋਗੇ ਇਹਨਾਂ ਬਾਰੇ?
ਨਹੀਂ, ਹੁਣ ਇਸੇ ਬਿਆਨ ਤੋਂ ਬਾਅਦ ਜਿਹੜਾ ਸੱਤਾਧਾਰੀ ਨੂੰ ਫਾਇਦਾ ਕੀ ਹੋਇਆ, ਮੈਨੂੰ ਲੱਗਦਾ ਸੀਗਾ ਕਿ ਰਾਜਾ ਵੜਿੰਗ ਦੇ ਸਿਰ ਤੇ ਇੱਕ ਤਲਵਾਰ ਆ। ਤਲਵਾਰ ਕਿਹੜੀ ਆ ਜਿਹੜੀ ਸਾਨੂੰ ਤੁਹਾਨੂੰ ਨਹੀਂ ਦਿਸਦੀ, ਉਹਨੂੰ ਹੀ ਪਤਾ ਉਹ ਕਿਹੜੀ ਆ ਕਿ ਮੁੱਖ ਮੰਤਰੀ ਦੇ ਟੇਬਲ ਤੇ ਬੱਸਾਂ ਵਾਲੀ ਫਾਈਲ ਪਈ ਆ। ਜਿਹੜਾ ਉਹ ਬੱਸਾਂ ਦਾ ਉਹਦੇ ਐਲੀਗੇਸ਼ਨ ਲੱਗਦਾ, ਉਹ ਬੱਸਾਂ ਦੀ ਫਾਈਲ ਨੂੰ ਦੱਬੀ ਰੱਖਣ ਵਾਸਤੇ ਉਹਨੂੰ ਸੱਤਾਧਾਰੀ ਦੇ ਹੱਕ 'ਚ ਭੁਗਤਣਾ ਪੈ ਰਿਹਾ। ਕਿਹੜੇ ਢੰਗ ਨਾਲ? ਕਿ ਆਪਣੇ ਹੀ ਖਿਲਾਫ ਪ੍ਰਚਾਰ ਕਰਕੇ। ਤੁਸੀਂ ਇਹ
ਮੁੱਦੇ ਤੋਂ ਭਟਕਾ ਦਿੱਤਾ, ਕੀ ਇਦਾਂ ਲੱਗਦਾ ਕੁਛ?
ਇਸ ਪ੍ਰਚਾਰ ਦੇ ਨਾਲ, ਇਹਨਾਂ ਦੋਵਾਂ ਬਿਆਨਾਂ ਦੇ ਨਾਲ ਹੀ ਉੱਥੋਂ ਕਾਂਗਰਸ ਡਾਊਨ ਗਈ ਆ। ਕਾਂਗਰਸ ਦੇ ਆਮ ਲੋਕਾਂ ਦੇ ਵਿੱਚ, ਦਲਿਤ ਵਰਗ ਦੇ ਲੋਕਾਂ 'ਚ ਮਤਲਬ ਕਾਂਗਰਸ ਦੇ ਕੈਂਡੀਡੇਟ ਨੂੰ ਘਾਟਾ ਪਿਆ।
ਬਿਲਕੁਲ।
ਜਦ ਕਿ ਕਾਂਗਰਸ ਦੀ ਇਹ ਦ੍ਰਿਸ਼ਟੀ ਨਹੀਂ ਗਈ, ਇਹ ਰਾਣਾ ਉਹਦੀ ਰਾਜੇ ਦੀ ਗੱਲ ਬੇਕੂਫੀ ਦਾ ਜਿਹੜਾ ਮਤਲਬ ਕਾਂਗਰਸ ਨੂੰ ਜੇ ਭਾਰ ਚੱਕਣਾ ਪਵੇ ਇਹ ਕਿੰਨਾ ਔਖਾ।
ਉਹਦੇ ਵਿੱਚ ਕੀ ਹੋਇਆ ਕਿ ਜਿਹੜੀ ਸੱਤਾਧਾਰੀ ਪਾਰਟੀ ਆ ਉਹਨੂੰ ਡਾਇਰੈਕਟ ਫਾਇਦਾ ਹੋ ਰਿਹਾ।
ਤੇ ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਕਹਿ ਲਓ ਤੁਸੀਂ ਚਪੇੜ ਮਾਰ ਦਿੱਤੀ ਕਿਸੇ ਦੇ ਮੂੰਹ ਤੇ, ਤੇ ਫਿਰ ਬਾਅਦ ਚ ਸੌਰੀ ਵੀ ਕਹਿ ਦਿੱਤਾ?
ਹਾਂ।
ਤੇ ਕੀ ਫਿਰ ਉਹ ਜਿਹੜਾ ਦਲਿਤ ਸਮਾਜ ਆ ਇਹਨਾਂ ਚੀਜ਼ਾਂ ਨੂੰ ਮਤਲਬ ਮਾਫ ਕਰ ਪਾਏਗਾ?
ਨਹੀਂ, ਗੱਲ ਹੈਗੀ ਕਿ ਦਲਿਤ ਸਮਾਜ ਤੇ ਮਾਫ ਵੀ ਕਰ ਸਕਦਾ, ਕੋਈ ਗੱਲ ਨਹੀਂ। ਜਦੋਂ ਮਾਫੀ ਮੰਗ ਲਈ ਹੈ, ਜਦੋਂ ਉਹਨੂੰ ਕਹਿ ਦਿੱਤਾ ਕਿ ਮੇਰੇ ਪਿਤਾ ਸਮਾਨ ਆ, ਕਿ ਮੇਰੀ ਜਿਹੜੀ ਸਲਿੱਪ ਆਫ ਟੰਗ ਹੋਈ ਆ, ਮੈਂ ਚਾਹੁੰਦਾ ਨਹੀਂ ਸੀ, ਮੇਰੀ ਭਾਸ਼ਾ ਮੇਰੀਆਂ ਭਾਵਨਾਵਾਂ ਮਤਲਬ ਪਵਿੱਤਰ ਹੀ ਸੀ, ਪਰ ਲੇਕਿਨ ਜਿਹੜੇ ਮੇਰੇ ਸ਼ਬਦ ਹੈਗੇ ਆ, ਸ਼ਬਦਾਂ ਦੀ ਜਿਹੜਾ ਰੁੱਖਾਪਨ ਸੀਗਾ ਉਹਦਾ ਆਇਆ ਨਹੀਂ।
ਪਰ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ,
ਮੈਂ ਦੱਸਦਾ ਤੈਨੂੰ, ਉਹਦੇ ਵਿੱਚ ਇਹ ਗੱਲ ਤੇ ਹੋਈ ਹੈਗੀ ਜਿਹੜੀ ਤੁਸੀਂ ਗੱਲ ਕਰਦੇ ਆ। ਉਸ ਤੋਂ ਬਿਨਾਂ ਕੀ ਹੁੰਦਾ ਕਿ ਜਿਹੜੀ ਹੁਣ ਐਸਸੀ ਕਮਿਸ਼ਨ ਨੇ ਗੱਲ ਚੱਕ ਲਈ, ਐਸਸੀ ਕਮਿਸ਼ਨ ਦੇ ਕੋਲ ਭਾਵੇਂ ਮਾਫੀ ਮੰਗ ਲਈ ਜਾ ਕੇ, ਤੁਸੀਂ ਪੇਸ਼ ਹੋ ਗਏ, ਜੇ ਵੀ ਕਹਿਤਾ, ਲੇਕਿਨ ਐਸਸੀ ਕਮਿਸ਼ਨ ਨੇ ਉਹਨੂੰ ਮਾਫ ਨਹੀਂ ਕਰਨਾ, ਉਹਨੂੰ ਸਜ਼ਾ ਮਿਲਣੀ ਹੈਗੀ ਆ। ਮੈਨੂੰ ਲੱਗਦਾ ਕਿ ਉਹਦਾ ਨੁਕਸਾਨ ਇਹ ਹੋਊਗਾ ਕਿ ਅੱਜ ਕੱਲ੍ਹ ਦੇ ਵਿੱਚ ਹੀ ਉਹਨੂੰ 11 ਤਰੀਕ ਤੋਂ ਪਹਿਲਾਂ ਪਹਿਲਾਂ ਤਰਨਤਾਰਨ ਤੋਂ ਬਾਹਰ ਜਾਣਾ ਪਊ। ਉਹਨੂੰ ਜਿੱਦਾਂ ਨਾ ਚਰਨਜੀਤ ਚੰਨੀ ਨੂੰ ਮਤਲਬ ਕਾਂਗਰਸ ਨੇ ਬਦਲਾ ਕੀਤਾ, ਉੱਪਰੋਂ ਕਰ ਲਿਆ ਕਿ ਉਹਨੇ ਇਹੀ ਕਿਹਾ ਕਿ ਬਿਹਾਰੀਏ ਤੇ ਯੂਪੀ ਵਾਲੇ ਨਹੀਂ ਹੋਣੇ, ਤੇ ਉਸ ਚੀਜ਼ ਨੂੰ ਉਹਨੇ ਕਿਹਾ ਹੋਰ ਸੀ ਵੀ ਬਿਹਾਰ ਤੇ ਯੂਪੀ ਦੇ ਕ੍ਰਿਮੀਨਲ ਪੰਜਾਬ 'ਚ ਨਹੀਂ ਵੜਨ ਦੇਣੇ। ਉਹਨੇ ਚੰਨੀ ਨੇ ਕ੍ਰਿਮੀਨਲ ਦੀ ਗੱਲ ਕੀਤੀ ਸੀ, ਉਹਨੇ ਬਿਹਾਰ ਤੇ ਯੂਪੀ ਦੀ ਗੱਲ ਨਹੀਂ ਕੀਤੀ ਸੀ ਕਿ ਬਿਹਾਰ 'ਚ ਅਸੀਂ ਜਾਂਦੇ ਹਾਂ ਇੱਕ ਦੂਜੇ ਸਾਰੇ ਸਾਡੇ ਬਿਜ਼ਨਸ ਚੱਲਦੇ, ਵਪਾਰ ਚੱਲਦੇ ਆ। ਲੇਕਿਨ ਨਰਿੰਦਰ ਮੋਦੀ ਨੇ ਉਸ ਚੀਜ਼ ਨੂੰ ਕਿੱਦਾਂ ਦਿਖਾਇਆ, ਠੀਕ ਆ ਕਿ ਨਹੀਂ?
ਉਹ ਮੈਨੀਪੂਲੇਟ ਕਰਕੇ ਉਹ ਚੀਜ਼ਾਂ ਪੇਸ਼ ਕੀਤੇ,
ਉਹਨਾਂ ਸਿਆਸੀਕਰਨ ਇਦਾਂ ਕੀਤਾ, ਅਖੀਰੀ ਕਾਂਗਰਸ ਨੂੰ ਵਿਦਰਾ ਕਰਨਾ ਪਿਆ। ਅੱਜ ਮੈਨੂੰ ਲੱਗਦਾ ਕਿ ਜਦੋਂ ਕਾਂਗਰਸ ਮਤਲਬ ਅਸੀਂ ਪੂਰੇ ਪੀਕ ਤੇ ਜਾ ਰਹੀ ਸੀ ਤਰਨ ਤਾਰਨ ਦੇ ਵਿੱਚ, ਤੇ ਇਹਨੇ ਬਿਆਨਾਂ ਦੇ ਨਾਲ ਜਿਹੜੀ ਦਲਿਤ ਵੋਟ ਸੀ ਜਾਂ ਐਸਸੀ ਵੋਟ ਸੀ ਜਾਂ ਮਤਲਬ ਦੂਜੇ ਸੀਗੇ ਜਿਹੜੇ ਖਾਲਿਸਤਾਨੀ ਸੀ ਚਾਹੁੰਦੇ, ਜਿਹੜੇ ਸੈਕੂਲਰ ਸਿੱਖ ਸੀਗਾ, ਉਹ ਪਿਛਾਂਹ ਹਟਿਆ।
ਬਿਲਕੁਲ, ਕਿਉਂਕਿ ਬੈਕ ਟੂ ਬੈਕ ਇਹਨਾਂ ਦੇ ਦੋ ਬਿਆਨ ਇੱਕ ਆਏ ਆ, ਇੱਕ ਤਾਂ ਖਾਲਿਸਤਾਨ ਨੂੰ ਲੈ ਕੇ ਤੇ ਦੂਸਰਾ ਆਹ ਜਿਹਦੇ ਤੇ ਅਸੀਂ
ਹੁਣ ਮੈਨੂੰ ਇਹ ਲੱਗਦਾ ਹੈਗਾ ਕਿ ਜਿਹੜਾ ਇਹ ਉੱਥੋਂ ਵਿਦਰਾ ਹੋਊਗਾ, ਜੇ ਹਾਈ ਕਮਾਨ ਜੇ ਮਤਲਬ ਚਾਹਵੇ ਤੇ ਇਹਨੂੰ ਛੁੱਟੀ ਕਰਨੀ ਪਊਗੀ। ਇਹ ਵੀ ਹੋ ਸਕਦਾ ਕਿ ਚੋਣ ਕਮਿਸ਼ਨ ਵੀ ਇਹਦੇ ਬੋਲਣ ਦੇ ਉੱਤੇ ਮਤਲਬ ਬੈਨ ਲਾ ਸਕਦਾ ਹੈਗਾ। ਉਸ ਤੋਂ ਬਿਨਾਂ ਇਹ ਵੀ ਖਤਰਾ ਹੈਗਾ ਕਿ ਅਜਿਹੇ ਪ੍ਰਧਾਨ ਦੀ ਲੋੜ ਨਹੀਂ ਗੀ ਪੰਜਾਬ ਕਾਂਗਰਸ ਨੂੰ ਜਿਹੜਾ ਕਾਂਗਰਸ ਨੂੰ ਡੋਬ ਰਿਹਾ ਹੋਵੇ, ਤੇ ਉਹ ਹਾਈ ਕਮਾਨ ਵੀ ਲੈ ਕੇ ਇਹ ਪ੍ਰਧਾਨਗੀ ਵੀ ਇਹਦੀ ਖੁੱਸ ਸਕਦੀ। ਜਿਹੜਾ ਪ੍ਰਧਾਨਗੀ ਨੂੰ ਹੁਣ ਤੇ ਚੁੰਬੜਿਆ ਸੀ ਨਾ ਉਹ ਵੀ ਮੈਂ ਪ੍ਰਧਾਨ ਰਹਿਣਾ ਕਿਸੇ ਹੋਰ ਰਹਿਣਾ ਗਾ, ਮਤਲਬ ਉਹਦੇ ਕਹਿੰਦਾ ਮੈਨੂੰ ਕਹਿੰਦਾ ਤੇਰੀ ਬਾਣੀ ਮਾਰਦੀ ਆ, ਤੂੰ ਤੇ ਬੰਦਾ ਵਧੀਆ।
ਉਹੀ ਜਦੋਂ ਅਸੀਂ ਇੱਕ ਸਿਆਸੀ ਪੋਲੀਟੀਕਲ ਲੀਡਰ ਹੁੰਨੇ ਆ ਤੇ ਸਾਨੂੰ ਆਪਣੇ ਸ਼ਬਦਾਂ ਤੇ ਕੰਟਰੋਲ ਰੱਖਣਾ ਪੈਂਦਾ, ਪਰ ਇਹ ਜਿਹੜੇ ਰਾਜਾ ਵੜਿੰਗ ਨੇ ਪੰਜਾਬ ਕਾਂਗਰਸ ਦੇ ਪ੍ਰਧਾਨ, ਇਹ ਕੁਝ ਵੀ ਆਪਣੀ ਸ਼ਬਦਾਵਲੀ 'ਚ ਫੇਰ ਕਹਿ ਦਿੰਦੇ ਆ ਫਲੋ ਆਫ ਟੰਗ ਸੀ, ਇਹ ਸੀ, ਉਹ ਸੀ।
ਅਸਲ ਵਿੱਚ ਨਾ ਜੀ ਉਹ ਛੋਟੀ ਉਮਰ 'ਚ ਵੱਡੀਆਂ ਚੀਜ਼ਾਂ ਮਿਲ ਗਈਆਂ ਤੇ ਉਹ ਮੈਚੁਰ ਨਹੀਂ ਹੋਇਆ। ਜੇ ਉਹ ਮੈਚੁਰ ਹੁੰਦੇ ਨਾ ਪ੍ਰਮਾਤਮਾ ਕਰਕੇ, ਜੇ ਤੇ ਮੈਚੁਰਿਟੀ ਆ ਜਾਂਦੀ ਵੀ ਮੈਂ, ਅੱਛਾ ਪਤਾ ਕੀ ਹੁੰਦਾ ਇੱਕ ਪ੍ਰਭਾ, ਬੰਦਾ 3 ਸਾਲ ਦੀ ਉਮਰ ਦੇ ਵਿੱਚ ਕਿਸੇ ਵੀ ਭਾਸ਼ਾ ਨੂੰ ਬੋਲਣਾ
ਹਾਂਜੀ, ਸਿੱਖ ਲੈਂਦਾ।
ਸਿੱਖ ਲੈਂਦਾ।
ਬਿਲਕੁਲ।
ਲੇਕਿਨ ਸਾਰੀ ਉਮਰ ਇਹ ਨਹੀਂ ਸਿੱਖਦਾ ਵੀ ਕਿਹੜੀ ਗੱਲ ਕਦੋਂ ਕਿੱਥੇ ਕਹਿਣੀ ਹੈ। ਜਿੱਦਣ ਮਨੁੱਖ ਨੂੰ ਇਹ ਗੱਲ ਕਹਿਣੀ ਆ ਜਾਵੇ ਵੀ ਕਿਹੜੀ ਗੱਲ ਕਿੱਥੇ ਕਹਿਣੀ ਆ, ਕਿਹੜੀ ਗੱਲ ਤੇ ਕਿੱਦਾਂ ਰੂਪ ਦਿਖਣਾ, ਉਦੋਂ ਉਹ ਬੰਦਾ ਬਣਦਾ। ਹਜੇ ਰਾਜਾ ਜਿਹੜੇ ਸਾਡੇ ਰਾਜਾ ਸਾਹਿਬ ਹੈਗੇ, ਰਾਜਾ ਅਮਰਿੰਦਰ, ਕੈਪਟਨ ਅਮਰਿੰਦਰ ਸਿੰਘ ਨੀਗਾ, ਅਮਰਿੰਦਰ ਸਿੰਘ ਰਾਜਾ ਵੜਿੰਗ, ਅਜੇ ਇਹਨੇ ਇਹ ਸਿੱਖਣਾ ਵਾ ਵੀ ਕਿਹੜੀ ਗੱਲ ਕਦੋਂ ਤੇ ਕਿੱਥੇ ਕਹਿਣੀ ਹੈ।
ਵੜਿੰਗ। ਅੱਛਾ, ਵਿਰੋਧੀ ਧਿਰਾਂ ਵੱਲੋਂ ਇਸ ਬਿਆਨਬਾਜ਼ੀ ਦਾ ਜਿਹੜਾ ਆ ਮੌਕਾ ਵੀ ਉਠਾਇਆ ਜਾਵੇਗਾ ਕਿ ਇਹੋ ਜਿਹੀ ਬਿਆਨਬਾਜ਼ੀ ਕਾਂਗਰਸ ਦੇ ਲੀਡਰ ਇੱਕ ਦੂਜੇ ਲਈ ਕਰ ਰਹੇ ਨੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ, ਵਿਰੋਧੀ ਧਿਰਾਂ ਦੇ ਇਸ ਵੇਲੇ ਪੂਰੀ ਤੈਨੂੰ ਮੈਂ ਕਿਹਾ ਉਹਨਾਂ ਨੇ ਜਸ਼ਨ ਮਨਾ ਲਿਆ।
ਉਹਦਾ ਉਹਨਾਂ ਨੂੰ ਬਸ ਇੱਕ ਮੌਕਾ ਚਾਹੀਦਾ ਹੁੰਦਾ ਕਿਉਂਕਿ ਬਿਲਕੁਲ।
ਉਹਨਾਂ ਨੂੰ ਜਸ਼ਨ ਮਨਾ ਲਿਆ। ਉਹਨਾਂ ਜਸ਼ਨ ਮਨਾ ਲਏ ਹੈਗੇ ਆ। ਅੱਜ ਨਾ ਸ਼੍ਰੋਮਣੀ ਅਕਾਲੀ ਦਲ ਦੀ ਸਪੋਰਟ ਕੀਤੀ ਹੈਗੀ ਇਹਨਾਂ ਨੇ, ਬਹੁਜਨ ਸਮਾਜ ਪਾਰਟੀ ਅੰਬੇਦਕਰ ਗਰੁੱਪ ਨੇ। ਜਦੋਂ ਉਹਨਾਂ ਨੇ ਕੀਤੀ ਹੈਗੀ ਆ ਤੇ ਉਹਨਾਂ ਨੂੰ ਇੱਕ ਬਲ ਮਿਲ ਗਿਆ ਉਹਨਾਂ ਨੂੰ ਨਾਲ ਲੋਕਾਂ ਤੋਰਨ ਦਾ। ਬਸ ਇਹ ਕਾਂਗਰਸ ਨੂੰ ਵੋਟਾਂ ਕਿਉਂ ਪਾਈ ਹੈ, ਜਿਹੜੀ ਸਾਡੇ ਬਾਰੇ ਸੋਚਦੀ? ਸਾਡੇ ਜਿਹੜੇ ਵਡੇਰੇ ਆ ਜਿਨ੍ਹਾਂ ਨੇ ਕੁਰਬਾਨੀ ਕੀਤੀ ਇਸ ਪਾਰਟੀ ਲਈ, ਜੇ ਉਹਨਾਂ ਦੇ ਪ੍ਰਤੀ ਇਹ ਬੂਟਾ ਸਿੰਘ ਕਹਿੰਦੇ ਆ ਜਾਂ ਮਤਲਬ ਸ਼ਬਦ ਬੋਲਦੇ ਆ, ਜਿਹੜੀ ਕਿ ਪੰਜਾਬ ਕਾਂਗਰਸ ਦੀ ਨਹੀਂ, ਭਾਰਤੀ ਕਾਂਗਰਸ ਦੀ ਵਿਰਾਸਤ ਚ ਆਉਂਦੇ ਬੂਟਾ ਸਿੰਘ। ਠੀਕ ਹੈ ਨਾ? ਜੇ ਵਿਰਾਸਤ ਦੇ ਪ੍ਰਤੀ ਇਹ ਰਾਜਾ ਜਿਹੜਾ ਹੈਗਾ ਇਹ ਚੰਗੇ ਨਹੀਂ ਵਿਚਾਰ ਰੱਖਦਾ ਤੇ ਫਿਰ ਉਹਨਾਂ ਅਸੀਂ ਕਿੱਦਾਂ ਕੱਢ ਦਾਂਗੇ? ਇਹ ਫਰਕ ਪੈਣਾ।
ਅੱਛਾ, ਇਹ ਜਿਹੜਾ ਇਹਨਾਂ ਦੀ ਬਿਆਨਬਾਜ਼ੀ, ਜਿਹੜੇ ਇਦਾਂ ਦੀਆਂ ਟਿੱਪਣੀਆਂ ਇਹ ਕਰ ਰਹੇ ਆ, ਤਰਨ ਤਾਰਨ ਦੀ ਚੋਣੀ ਹਵਾ ਦਾ ਰੁਖ ਬਦਲ ਸਕਦੇ ਤੇ ਕਿੱਦਾਂ ਬਦਲ ਸਕਦੇ ਆ?
ਦੇਖੋ, ਜਿਹੜੀ ਚੋਣ ਹੈ ਨਾ ਡੇਲੀ ਬਦਲਦੀ ਹੈਗੀ ਆ। ਮੈਂ ਇਹ ਨਹੀਂ ਕਹਿੰਦਾ ਕਿ ਇੱਕਦਮ ਲੋਕ ਟੁੱਟ ਜਾਣਗੇ। ਜਿੱਦਾਂ ਹੁਣ ਚੰਨੀ ਸਾਹਿਬ ਨੇ ਗੱਲ ਕਹਿਤੀ ਆ ਕਿ ਜਦੋਂ ਉਹਨੇ ਮਾਫੀ ਮੰਗ ਲਈ ਹੈਗੀ ਆ ਤੇ ਸਾਨੂੰ ਮਤਲਬ ਇਹ ਦਲਿਤ ਨੇਤਾ ਹੈਗੇ ਆ ਕਿ ਜੇ ਮਾਫੀ ਮੰਗ ਲਈ ਸਾਨੂੰ ਮਾਫ ਕਰਨਾ ਚਾਹੀਦਾ।
ਪਰ ਇੱਥੇ ਮੇਰਾ ਸਵਾਲ ਨਾ ਇੱਕ ਇਹ ਆ ਕਿ ਇਹ ਜੇਕਰ ਕੋਈ ਆਮ ਵਿਅਕਤੀ ਦਲਿਤ ਸਮਾਜ ਦੀਆਂ ਭਾਵਨਾਵਾਂ ਨੂੰ ਇਦਾਂ ਕੁਝ ਸ਼ਬਦਾਵਲੀ ਵਰਤ ਕੇ ਉਹਨਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਉਂਦਾ, ਕਿ ਉਹਨੂੰ ਮਾਫ ਕੀਤਾ ਜਾਣਾ ਸੀ?
ਨਹੀਂ ਕਰਦੇ, ਨਹੀਂ ਕਰਦੇ, ਨਹੀਂ। ਪਰ ਚਲੋ ਇਹ ਲੈਵਲ ਹੁੰਦਾ ਨਾ, ਇਹ ਲੈਵਲ ਹੁੰਦਾ। ਉਸ ਲੈਵਲ ਤੇ ਆ ਕੇ ਜੇ ਉਹਨੇ ਗਲਤੀ ਕੀਤੀ, ਕੋਈ ਲੀਡਰ ਤੋਂ ਕਿਸੇ ਪਾਰਟੀ ਨੂੰ ਨਹੀਂ ਬੋਲਿਆ, ਆਪਦੇ ਲੀਡਰ ਨੂੰ ਬੋਲਿਆ, ਆਪਦੀ ਪਾਰਟੀ ਬਾਰੇ ਬੋਲਿਆ, ਲੇਕਿਨ ਉਹਦੀਆਂ ਭਾਵਨਾਵਾਂ ਨਹੀਂ ਸੀ ਗਲਤ, ਸਿਰਫ ਸ਼ਬਦਾਵਲੀ ਗਲਤ ਸੀਗੀ, ਜਿਹਦਾ ਕਰਕੇ ਉਹਨੂੰ ਅੱਜ ਖਮਿਆਜਾ ਕਾਂਗਰਸ ਨੂੰ ਭੁਗਤਣਾ ਪੈ ਰਿਹਾ ਹੈਗਾ। ਪਰ ਇਹ ਵੀ ਗੱਲ ਨਹੀਂ ਕਿ ਜਿਹੜੀ ਨਾ ਕਾਂਗਰਸ ਦੀ ਮਤਲਬ ਕਾਡਰ ਵੋਟ ਰਹਿ ਗਈ ਆ, ਉਹ ਨਹੀਂ ਟੁੱਟਦੀ ਹੁੰਦੀ ਕਦੇ ਵੀ। ਉਹ ਜਿਹੜੀ ਫਲੋਟਿੰਗ ਵੋਟ ਹੁੰਦੀ ਆ, ਉਹ ਚਲੀ ਜਾਂਦੀ ਹੁੰਦੀ ਆ, ਉਹ ਨਹੀਂ ਲੱਭਦੀ।
ਸੋ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਹੈ ਇਸ ਖਬਰ ਤੇ ਅਸੀਂ ਵਿਚਾਰ ਵਟਾਂਦਰਾ ਕੀਤਾ ਤੇ ਇਸੇ ਤਰ੍ਹਾਂ ਨਾਲ ਹੋਰ ਖਬਰਾਂ ਤੇ ਵੀ ਅਸੀਂ ਚਰਚਾ ਕਰਾਂਗੇ, ਪਰ ਹੁਣ ਸਮਾਂ ਇੱਕ ਛੋਟੇ ਜਿਹੇ ਕਮਰਸ਼ੀਅਲ ਬ੍ਰੇਕ ਦਾ ਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ।